ਵੀਰ ਜੀ, ਕੀ ਗੱਲਬਾਤ ਹੋਈ ਅੱਜ?
ਇਹ ਅੱਜ ਅਸੀਂ ਗਏ ਸੀ ਕੰਮ ਤੇ, ਤੇ ਪਿੱਛੋਂ ਛੱਤ ਸਾਡੀ ਡਿੱਗ ਪਈ, ਵੀ ਬਚਾਅ ਰਹਿ ਗਿਆ ਸਾਡਾ। ਇਹ ਛੱਤ ਸਾਰੀ ਡਿੱਗ ਪਈ ਸਾਡੀ, ਅਸੀਂ ਗਰੀਬ ਬੰਦੇ ਆ, ਕੋਈ ਹੈਲਪ ਸਾਡੀ ਕਰੋ ਵੀ ਸਰਕਾਰ ਵੱਲੋਂ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਵੀ ਸਰਕਾਰ ਤੋਂ ਵੈਸੇ ਛੱਤ ਪਾ ਦਿਓ ਸਾਡੀ ਬਸ ਦੋ। ਇਸ ਕਰਕੇ।
ਤੇ ਤੁਸੀਂ ਉਦੋਂ ਘਰ ਹੈ ਨਹੀਂ ਸੀ?
ਨਹੀਂ, ਕੋਈ ਵੀ ਨਹੀਂ ਸੀ ਘਰੇ ਸੀ।
ਘਰੇ ਹੈ?
ਹਾਂ, ਕੰਮ ਤੇ ਗਏ ਸੀ, ਬੱਚੇ ਸਕੂਲ ਗਏ ਸੀਗੇ।
ਬੱਚੇ ਸਕੂਲ ਹੋਏ।
ਹਾਂਜੀ।
ਕਿੰਨਾ ਕੁ ਨੁਕਸਾਨ ਹੋਏਗਾ?
ਵੀ ਛੱਤ ਸਾਰੀ ਡਿੱਗ ਪਈ, ਵੀ ਵਿਚਾਰ ਬੱਚੇ ਵਿਚਾਰ ਹੈਗਾ ਬਸ।
ਬੱਚੇ ਦਾ ਕੀ ਕੰਮ ਕੀ ਕਰਦੇ?
ਹਾਂਜੀ। ਦਿਹਾੜੀ ਤੇ ਲੱਗੀ ਜੀ।
ਦਿਹਾੜੀ ਤੇ?
ਹਾਂਜੀ।
ਅਸੀਂ ਦੋਵੇਂ ਨਾ ਬਾਹਰ ਗਏ ਹੋਏ ਸੀ ਕੰਮ ਤੇ, ਤੇ ਬੱਚੇ ਵੀ ਸਕੂਲ ਗਏ ਹੋਏ ਸੀ, ਤੇ ਜਦੋਂ ਅਸੀਂ ਆ ਕੇ ਵੇਖਿਆ ਤੇ ਸਾਡੀ ਛੱਤ ਡਿੱਗੀ ਪਈ ਸੀ, ਜਿਹਦੇ ਕਰਕੇ ਹੁਣ ਸਾਡੇ ਕੋਲ ਮਤਲਬ ਕਿ ਰਹਿਣ ਨੂੰ ਵੀ ਜਗ੍ਹਾ ਨਹੀਂ ਹੈ। ਸਾਨੂੰ ਛੱਤ ਜ਼ਰੂਰੀ ਚਾਹੀਦੀ, ਇਸ ਕਰਕੇ ਸਰਕਾਰ ਤੋਂ ਮਦਦ ਚਾਹੁੰਦੇ ਹਾਂ ਵੀ ਸਾਨੂੰ ਮਦਦ ਕੀਤੀ ਜਾਵੇ।
ਨੁਕਸਾਨ ਕਿੰਨਾ ਕੁ ਹੋਏਗਾ?
ਛੱਤ ਹੀ ਡਿੱਗੀ ਸਾਰੀ।
ਛੱਤ ਸਾਰੀ ਡਿੱਗ ਪਈ, ਹੁਣ ਬਹਿਣ ਨੂੰ ਜਗ੍ਹਾ ਨਹੀਂ ਹੈਗੀ ਸਾਡੇ, ਬੱਚੇ ਵੀ, ਅਸੀਂ ਵੀ ਸਾਰੇ ਬਾਹਰ ਹੈ।
ਸਾਰੇ ਬਾਹਰ।
ਕੋਈ
ਨਹੀਂ, ਉਹ ਬਚਾ ਰਹਿ ਗਏ, ਘਰੇ ਕੋਈ ਨਹੀਂ ਸੀ।
ਘਰੇ ਕੋਈ ਨਹੀਂ?
ਹਾਂਜੀ।
ਕੀ ਨਾਮ ਕੀ ਹੈ ਤੁਹਾਡਾ?
ਮੀਨੂ ਰਾਣੀ।
ਦੇਖੋ ਜੀ, ਇਹ ਸਾਰੇ ਕੰਮ ਤੇ ਗਏ ਹੋਏ ਸੀਗੇ ਤੇ ਪਿੱਛੋਂ ਛੱਤ ਡਿੱਗ ਪਈ ਸਾਰੇ ਘਰ ਦੀ ਜੀ। ਤੇ ਬੱਚਿਆਂ ਦਾ ਬਚਾਅ ਰਹਿ ਗਿਆ, ਜਾਨੀ ਨੁਕਸਾਨ ਦਾ ਬਚਾਅ ਰਹਿ ਗਿਆ ਜੀ। ਬਸ ਸਰਕਾਰ ਨੂੰ ਇਹ ਮੰਗ ਕਰਦੇ ਹਾਂ ਵੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਇਹਨਾਂ ਦੀ, ਦਿਹਾੜੀਦਾਰ ਬੰਦਾ ਜੀ। ਹਾਂਜੀ, ਤੇ ਇਹੀ ਹੈਲਪ ਦੀ ਮੰਗ ਕਰਦੇ ਹਾਂ ਜੀ ਬਸ।
ਇਹ ਜੀ ਆ ਮੇਰਾ ਸਾਹਮਣੇ ਮਕਾਨ ਹੈ।
ਹਾਂਜੀ।
11 ਵਜੇ, 11 ਵੱਜ ਕੇ 5 ਮਿੰਟ ਤੇ ਡਿੱਗੀ ਹੈ। ਮੇਰੇ ਕੋਲੇ ਕਾਸਿਮ ਭੱਟੀ ਤੋਂ ਆਏ ਸੀ ਤਿੰਨ ਜਣੇ, ਉਹਨਾਂ ਨੇ ਮੋਟਰਸਾਈਕਲ ਲਾਇਆ ਇੱਥੇ ਬਾਰ ਦੇ ਕੋਲੇ ਜਾ ਕੇ ਤੇ ਇੱਕਦਮ ਹੀ ਛੱਤ ਡਿੱਗੀ ਹੈ। ਲੋਕ ਲੱਗਿਆ ਸੀਗਾ, ਇਹ ਵਿਚਾਰੇ ਗਏ ਸੀ ਆਪੋ ਆਪਣੇ ਕੰਮ ਤੇ, ਬੱਚੇ ਗਏ ਸੀ ਸਕੂਲ।
ਹਾਂਜੀ।
ਅਸੀਂ ਪੰਜਾਬ ਸਰਕਾਰ ਨੂੰ, ਐਸਡੀਐਮ ਸਾਹਿਬ ਨੂੰ ਵੀ ਕਹਿੰਦੇ ਵੀ ਜੋ ਵੀ ਇਹਨਾਂ ਦਾ ਬੈੱਡਾਂ ਦਾ ਨੁਕਸਾਨ ਹੋ ਗਿਆ, ਛੱਤ ਦਾ ਨੁਕਸਾਨ ਹੋਇਆ, ਵੀ ਇਹਨਾਂ ਦਾ ਨੁਕਸਾਨ ਭਰਿਆ ਜਾਵੇ, ਇਹਨਾਂ ਨੂੰ ਛੱਤ ਬਹਿਣ ਨੂੰ ਮਿਲ ਜੇ, ਤੇ ਨੁਕਸਾਨ ਇਹਨਾਂ ਦਾ ਬਹੁਤ ਜ਼ਿਆਦਾ ਹੋ ਗਿਆ ਤੇ ਥੱਲੇ ਬਹੁਤ ਚੀਜ਼ਾਂ ਨੱਪੀਆਂ ਗਈਆਂ, ਪੱਖੇ ਵੀ ਟੁੱਟ ਗਏ, ਬੈੱਡ ਵੀ, ਕੁਰਸੀਆਂ, ਭਾਂਡਾ ਟੀਂਡਾ, ਮੰਜੇ ਸਾਰੇ ਗਏ ਇਹਨਾਂ ਦੇ, ਟੁੱਟ ਗਏ।
ਹਾਂਜੀ ਹਾਂਜੀ।
ਠੀਕ ਆ ਜੀ, ਇਹੀ ਬੇਨਤੀ ਆ ਵੀ ਬੰਦੇ ਸਾਡੇ ਗਵਾਂਢੀ ਆ, ਗਰੀਬ ਬੰਦੇ ਆ ਇਹ, ਕਿਉਂ ਇੱਥੇ ਬਸਤੀ ਸਾਰੀ ਗਰੀਬਾਂ ਦੀ ਆ, ਕਿਉਂਕਿ ਦਿਹਾੜੀਦਾਰ ਬੰਦੇ ਆ।
ਬਿਲਕੁਲ ਬਿਲਕੁਲ ਜੀ।
ਠੀਕ ਆ ਜੀ, ਇਹਨਾਂ ਦਾ ਜੋ ਵੀ ਮੁਆਵਜ਼ਾ ਬਣਦਾ ਗੌਰਮੈਂਟ ਇਹਨਾਂ ਨੂੰ ਘਰ ਪਾ ਕੇ ਦੇਵੇ ਸਰਕਾਰ, ਪੰਜਾਬ ਸਰਕਾਰ ਨੂੰ, ਸਾਡੀ ਐਸਡੀਐਮ ਸਾਹਿਬ ਨੂੰ ਸਾਡੀ ਇਹੀ ਬੇਨਤੀ ਹੈ ਤੇ ਆ ਕੇ ਵੇਖ ਲੈਣ, ਨੁਕਸਾਨ ਹੋਇਆ, ਬੱਚੇ ਘਰੇ ਹੈ ਨਹੀਂ ਸੀਗੇ, ਬਚ ਗਏ ਜਾਨੋਂ। ਇਹ ਵੀ ਇਹ ਤਾਂ ਫੋਨ ਕਰਕੇ ਸੱਦੇ ਆ ਇਹ।
ਬਿਲਕੁਲ।
ਹਾਂਜੀ।